ਘਰ ਦੇ ਵਿੱਚ ਦੋ ਤਰ੍ਹਾਂ ਦੇ ਸਿੱਖ ਨੇ, ਕੇਸਾਧਾਰੀ ਸਿੱਖ, ਸਹਿਜਧਾਰੀ ਸਿੱਖ। ਅੰਮ੍ਰਿਤਧਾਰੀ ਸਿੱਖ, ਸਹਿਜਧਾਰੀ ਸਿੱਖ। ਅੰਮ੍ਰਿਤ ਪਾਨ ਕਰ ਲਿਆ, ਗੁਰੂ ਦੀ ਯੂਨੀਫਾਰਮ ਦਿੱਤੀ ਹੋਈ ਪਹਿਨ ਲਈ ਹੈ। ਸਹਿਜਧਾਰੀ ਸਿੱਖ ਅੰਮ੍ਰਿਤ ਨਹੀਂ ਛਕਿਆ, ਕੇਸ ਵੀ ਨਹੀਂ ਰੱਖੇ, ਦਸਾਂ ਗੁਰੂਆਂ 'ਚ ਵਿਸ਼ਵਾਸ ਰੱਖਦੇ ਨੇ, ਸਾਰਾ ਕਰਮ ਗੁਰਮਰਿਆਦਾ ਅਨੁਸਾਰ ਕਰਦੇ ਨੇ, ਪਰ ਅਜੇ ਗੁਰੂ ਦੀ ਦਿੱਤੀ ਹੋਈ ਵਰਦੀ ਨਹੀਂ ਪਹਿਨੀ, ਲੇਕਿਨ ਇਹਨਾਂ ਨੂੰ ਵੀ ਸਿੱਖ ਮੰਨਿਆ ਗਿਆ, ਸਹਿਜਧਾਰੀ ਸਿੱਖ। ਹਾਂ, ਕੇਸਾਧਾਰੀ ਹੋ ਕੇ, ਅੰਮ੍ਰਿਤਧਾਰੀ ਹੋ ਕੇ ਫਿਰ ਕੇਸ ਕਟਾ ਦਿੱਤੇ, ਇਹ ਸਹਿਜਧਾਰੀ ਨਹੀਂ ਨੇ। ਇਹਨਾਂ ਨੂੰ ਪਤਿਤ ਸਿੱਖ ਕਿਹਾ ਜਾਂਦਾ ਹੈ, ਗੁਸਤਾਖੀ ਮਾਫ। ਉਹ ਸਹਿਜਧਾਰੀ ਨਹੀਂ ਨੇ। ਸਹਿਜਧਾਰੀ ਅਜੇ ਸਹਿਜੇ ਸਹਿਜੇ ਚੱਲ ਰਹੇ, ਰੱਖ ਲੈਣਗੇ। ਅਜੇ ਦਸਾਂ ਗੁਰੂਆਂ 'ਚ ਵਿਸ਼ਵਾਸ ਹੈ, ਅਜੇ ਸ਼ਾਦੀ, ਗਮੀ, ਖੁਸ਼ੀ ਸਭ ਗੁਰੂ ਆਸ਼ੇ ਦੇ ਮੁਤਾਬਕ ਕਰਦੇ ਨੇ। ਅਸੀਂ ਕਹਿ ਤੇ ਦਿੰਦੇ ਹਾਂ ਕਿ ਚਾਰ ਵਰਨਾਂ ਲਈ ਸਤਿਗੁਰਾਂ ਨੇ ਦਰਵਾਜ਼ੇ ਖੁੱਲੇ ਰੱਖੇ, ਪਰ ਮੈਂ ਦੇਖਦਾ ਤਿੰਨ ਤੇ ਬੰਦ ਕਰ ਦਿੰਦੇ ਨੇ, ਇੱਕ ਵੀ ਅੱਧਾ ਖੁੱਲਾ ਰੱਖਿਆ, ਵੜਨ ਨਹੀਂ ਦਿੰਦੇ ਪਏ ਅਗਲੇ ਨੂੰ, ਜੋ ਹੈ ਬਿਲਕੁਲ ਨਾਪ ਤੋਲ ਕੇ ਦੇਖਦੇ ਨੇ।